ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਸਲਵਾਰ ਦੇ ਸਹੀ ਢੰਗ ਦੇ ਨਾਲ ਚੋਣਾਂ ਪਾਉਣੀਆਂ ਦੱਸਦੇ ਹਾਂ, ਨਾਲੇ ਬੈਲਟ ਅਟੈਚ ਕਰਨੀ ਦੱਸਾਂਗੇ ਤੇ ਨਾਲੇ ਆਪਾਂ ਚੋਣਾਂ ਪਾਉਣੀਆਂ ਦੱਸਾਂਗੇ ਤੇ ਨਾਲੇ ਆਪਾਂ ਕੁਝ ਭੈਣਾਂ ਦੇ ਹਨਾ ਨਾਮ ਬੋਲਣੇ ਨੇਗੇ। ਤੇ ਇੱਕ ਭੈਣ ਤਾਂ ਬਹੁਤ ਟਾਈਮ ਤੋਂ ਕਹਿੰਦੀ ਪਈ ਸੀ ਵੀ ਮੇਰਾ ਨਾਮ ਬੋਲ ਦਿਓ ਤੇ ਮੈਨੂੰ ਯਾਦ ਨਹੀਂ ਰਹਿੰਦਾ, ਜਦੋਂ ਵੀਡੀਓ ਸਟਾਰਟ ਕਰੀਦੀ ਹੈ ਨਾ ਤਾਂ ਉਦੋਂ ਯਾਦ ਭੁੱਲ ਜਾਂਦਾ। ਤੇ ਚਲੋ ਜੀ, ਤੁਸੀਂ ਉਹ ਔਲਖ ਸੂਟ ਡਿਜ਼ਾਈਨਰ ਭੈਣ ਦਾ ਚੈਨਲ ਵੀ ਹੈ, ਤੁਸੀਂ ਜਾ ਸਕਦੇ ਹੋ। ਤੇ ਉਹ ਇਸ ਤੋਂ ਬਾਅਦ 'ਚ ਆਪਾਂ ਤੁਹਾਨੂੰ ਦੱਸਾਂਗੇ। ਆਪਣਾ ਸਹੀ ਤਰੀਕਾ ਇਹ ਹੈ ਵੀ ਆਪਾਂ ਬੈਲਟ ਨੂੰ ਫੋਲਡ ਕਰ ਲਿਆ, ਇਹਨੂੰ ਚਾਰ ਫੋਲਡ ਕਰ ਲਿਆ ਆਪਾਂ, ਅੱਧਾ ਇੰਚ ਜਿਹੜਾ ਆਪਣਾ ਬੈਲਟ ਦਾ ਮਾਰਜਨ ਹੈ ਉਹ ਆਪਾਂ ਅੱਗੇ ਕੱਢ ਲਿਆ। ਉਸ ਤੋਂ ਬਾਅਦ 'ਚ ਆਪਾਂ ਸਲਵਾਰ ਜਿਹੜੀ ਹੈ ਹਨਾ ਸਾਰੀ ਜੜ ਲਈ ਹੈ, ਸਲਵਾਰ ਆਪਾਂ ਖੜੀ ਕਰ ਲਈ। ਇਹਦੇ ਉੱਤੇ ਤਾਂ ਪੰਜ ਮਿੰਟ ਲੱਗਦੇ ਨੇ ਕਿਉਂਕਿ ਇਹ ਸਿੱਧੀਆਂ ਸਿਉਣਾ ਹੁੰਦੀਆਂ ਨੇ, ਤੁਸੀਂ ਜਿੰਨੀ ਮਰਜ਼ੀ ਸਪੀਡ ਦੇ ਵਿੱਚ ਆਪਣੀ ਮਸ਼ੀਨ ਨੂੰ ਭਜਾ ਸਕਦੇ ਹੋ। ਠੀਕ ਹੈ ਜੀ। ਦੂਸਰਾ ਫਿਰ ਆਪਾਂ ਇਹਨੂੰ ਚਾਰ ਫੋਲਡ ਕਰਕੇ ਅੱਧਾ ਅੱਧਾ ਇੰਚ ਉੱਪਰ ਇੱਧਰ ਚੜਾ ਕੇ ਸਿਲਾਈ ਤੋਂ, ਤੇ ਆਹ ਵਾਲਾ ਆਪਣਾ ਨਿਸ਼ਾਨ ਹੋ ਗਿਆ। ਤੇ ਜਿਹੜਾ ਚੋਣਾਂ ਦੇ ਵਿੱਚ ਥੋੜ੍ਹਾ ਜਿਹਾ ਅੱਗੇ ਸਾਫ਼ ਕੱਪੜਾ ਹੁੰਦਾ ਉਹ ਆਪਾਂ ਤਿੰਨ ਇੰਚ ਦਾ ਇੱਥੇ ਤੱਕ ਨਿਸ਼ਾਨ ਲਾ ਲੈਂਦੇ ਹਾਂ। ਉਸ ਤੋਂ ਅੱਗੇ ਤਿੰਨ ਤੋਂ ਢਾਈ ਇੰਚ ਤੱਕ ਤੁਸੀਂ ਜਿਹੜੀ ਬੈਕ ਸਾਈਡ ਤੇ ਪੈਂਦੀ ਹੈ ਨਾ ਆਸਣ ਤੇ ਚੋਣ, ਉਹਦਾ ਤੁਸੀਂ ਮਾਰਜਨ ਰੱਖ ਇੰਨਾ ਰੱਖ ਲਿਆ ਕਰੋ, ਇਹ ਉਹਦੇ ਵਾਸਤੇ ਰੱਖ ਲਿਆ ਕਰੋ। ਬਸ ਆਪਣਾ ਤਾਂ ਸਿੱਧਾ ਜਿਹਾ ਤਰੀਕਾ। ਹੁਣ ਇੱਥੋਂ ਲੈ ਕੇ ਆਪਾਂ ਚੋਣਾਂ ਪਾਉਣੀਆਂ ਸਟਾਰਟ ਕਰਨੀਆਂ ਦੂਜੇ ਪਾਸੇ, ਇਹਨੂੰ ਛੱਡ ਲੈਣਾ, ਇੱਥੇ ਦੋਨਾਂ ਤੇ ਆਪਾਂ ਟੱਕ ਲਾ ਲਾਂਗੇ ਤੇ ਫਿਰ ਆਪਾਂ ਚੋਣਾਂ ਸਟਾਰਟ ਕਰਦੇ ਹਾਂ। ਤੇ ਸਿੱਧੀਆਂ ਸਿਉਣਾਂ ਜਿਹੜੀਆਂ ਨੇ ਇਹ ਤੁਸੀਂ ਬੜੀ ਛੇਤੀ ਲਾ ਲਓਗੇ। ਤੇ ਇੱਕ ਆਪਾਂ ਦੱਸਣਾ ਹੈਗਾ ਵੀ ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੇ ਵੀ ਅਸੀਂ ਵੀ ਅੰਬਰੇਲਾ ਮਸ਼ੀਨ ਲਈ ਹੈ ਨਵੀਂ ਤੇ ਪਰ ਮੈਨੂੰ ਸਕਰੋਲ ਨਹੀਂ ਬਣਾਉਣੇ ਆਉਂਦੇ। ਆਪਾਂ ਉਹਨਾਂ ਨੂੰ ਸਕਰੋਲ ਬਣਾਉਣੇ ਦੱਸਾਂਗੇ ਭੈਣ ਨੂੰ ਜ਼ਰੂਰ। ਠੀਕ ਹੈ ਜੀ। ਜਿੰਨੀ ਆਪਣੇ ਤੋਂ ਕਿਸੇ ਦੀ ਹੈਲਪ ਹੁੰਦੀ ਆਪਾਂ ਜ਼ਰੂਰ ਕਰਦੇ ਹਾਂ। ਤੇ ਆਪਾਂ ਕਿੰਤੂ ਪਰੰਤੂ ਕਿਸੇ ਵੀ ਵੀਡੀਓ ਤੇ ਕਦੇ ਨਹੀਂ ਕਰਿਆ, ਕਿਉਂਕਿ ਕਈ ਕਹਿ ਦਿੰਦੇ ਨੇ, ਹੁਣ ਮੇਰੇ ਮੈਨੂੰ ਵੀ ਕਮੈਂਟ ਕਰਦੇ, ਜਿਹੜੀਆਂ ਸਿਲਾਈ ਕਰਦੀਆਂ ਭੈਣਾਂ ਜੀ ਉਹਨਾਂ ਨੂੰ ਸਾਰਾ ਪਤਾ, ਉਹ ਸਾਰਾ ਕੁਝ ਜਾਣਦੀਆਂ ਨੇ। ਚਲੋ ਜੀ, ਸਾਰਾ ਕੁਝ ਜਾਣਦੀਆਂ ਹੋਣਗੀਆਂ, ਪਰ ਜੋ ਆਪਾਂ ਨੂੰ ਆਉਂਦਾ ਆਪਾਂ ਦੱਸਦੇ ਹਾਂ, ਜਿਨ੍ਹਾਂ ਨੂੰ ਨਹੀਂ ਆਉਂਦਾ ਆਪਾਂ ਉਹਨਾਂ ਨੂੰ ਦੱਸਦੇ ਹਾਂ, ਜਿਹੜੀਆਂ ਜਾਣਦੀਆਂ ਨੇ ਉਹ ਤਾਂ ਜਾਣਦੀਆਂ ਹੀ ਨੇ, ਹਨਾ। ਐ ਨਾ ਕਰਿਆ ਕਰੋ ਕਮੈਂਟ, ਕਿਸੇ ਨੂੰ ਵੀ ਇੱਦਾਂ ਨਹੀਂ ਕਰਨਾ ਚਾਹੀਦਾ। ਚਲੋ ਕੋਈ ਮਾੜਾ ਤਾਂ ਨਹੀਂ ਕੀਤਾ, ਪਰ ਫਿਰ ਵੀ ਹਨਾ ਇਹ ਹੁੰਦਾ ਕਿ ਵੀ ਮੈਂ ਵੀ ਸਿਖਾਉਂਦੀ ਪਈ ਹਾਂ ਬਿਨਾਂ ਮਤਲਬ ਤੋਂ, ਇਹ ਹੋ ਜਾਂਦਾ ਹੈਗਾ। ਇੰਝ ਨਾ ਕਰਿਆ ਕਰੋ, ਸਪੋਰਟ ਕਰਿਆ ਕਰੋ ਜੀ ਸਾਰਿਆਂ ਦੀ। ਅਸੀਂ ਸਾਰੇ ਸਾਰਿਆਂ ਦੀ ਸਪੋਰਟ ਕਰਦੇ ਹਾਂ, ਕਦੇ ਕਿਸੇ ਨੂੰ ਇਹ ਨਹੀਂ ਕਿਹਾ ਵੀ ਇਹ ਤਾਂ ਸਾਨੂੰ ਆਉਂਦਾ ਸੀ। ਤੇ ਜਿਹੜਾ ਸਿੱਖਣ ਵਾਲਾ ਬੰਦਾ ਨਾ ਉਹ ਸਾਰੀ ਉਮਰ ਸਿੱਖਦਾ ਹੀ ਰਹਿੰਦਾ। ਅਸੀਂ ਤਾਂ ਸਿੱਖਦੇ ਹੀ ਰਹਿੰਦੇ ਹਾਂ, ਕਿਸੇ ਦੀ ਵੀ ਵੀਡੀਓ ਦੇਖ ਲਓ ਉਹਦੇ ਤੋਂ ਸਿੱਖਦੇ ਹੀ ਹਾਂ। ਠੀਕ ਹੈ ਜੀ। ਅੱਗੋਂ ਤੁਹਾਡੀ ਮਰਜ਼ੀ, ਤੁਸੀਂ ਜਿੱਦਾਂ ਦੀ ਮਰਜ਼ੀ ਕਮੈਂਟ ਕਰੀ ਜਾਇਆ ਕਰੋ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਠੀਕ ਹੈ ਜੀ। ਚਲੋ ਆ ਜਾਓ, ਆਪਾਂ ਮਸ਼ੀਨ ਤੇ ਚੱਲਦੇ ਹਾਂ। ਲਓ ਜੀ, ਬੈਲਟ ਆਪਾਂ ਬਣਾ ਲਈ ਹੈ ਹਨਾ, ਤੇ ਆ ਇੱਥੋਂ ਬੰਦ ਵਾਲਾ ਪਾਸਾ ਸੀ, ਆਪਾਂ ਬੰਦ ਹੀ ਰਹਿਣ ਦਿੱਤਾ। ਇਹਦੇ ਤੇ ਵੀ ਆਪਾਂ ਨੂੰ ਨਾ ਇੰਟਰਲੋਕ ਦੀ ਕੋਈ ਜ਼ਰੂਰਤ ਨਹੀਂ ਗੀ। ਤੇ ਇਹਦੇ ਤੇ ਵੀ ਆਪਾਂ ਆ ਬਣਾਉਣ ਲੱਗਿਆ ਥੋੜੀ ਇੱਥੇ ਸਿਲਾਈਆਂ ਲਾ ਲਈਆਂ ਨੇ ਇਧਰਲੇ ਪਾਸੇ, ਤੇ ਇਹਦੇ ਤੇ ਵੀ ਆਪਾਂ ਨੂੰ ਕੋਈ ਲੋੜ ਨਹੀਂ ਇੰਟਰਲੋਕ ਦੀ। ਇੰਟਰਲੋਕ ਵੈਸੇ ਆਪਾਂ ਘੱਟ ਹੀ ਕਰਾਉਣੇ ਆ, ਵਧੀਆ ਰਹਿ ਜਾਂਦੇ ਨੇ ਆਪਣਾ, ਇਸ ਤਰ੍ਹਾਂ ਸੇਫਟੀ ਨਾਲ ਸਿਲਾਈ ਕਰ ਲਈਦੇ ਨੇ। ਬੈਲਟ ਆਪਾਂ ਬਣਾ ਲਈ, ਹੁਣ ਆਪਾਂ ਪਾਉਂਦੇ ਚੋਣ।
ਇੱਥੇ ਆਪਾਂ ਟੱਕ ਲਾ ਲਏ ਨੇ, ਇਹਨਾਂ ਆਪਾਂ ਚਾਰਾਂ ਚਾਰਾਂ ਪੱਲਿਆਂ ਤੇ ਟੱਕ ਲਾ ਲਏ ਨੇ। ਜਿਹੜਾ ਮਰਜ਼ੀ ਪਾਸਾ ਤੁਸੀਂ ਨਾ ਫੜ ਕੇ ਤੇ ਚੋਣਾਂ ਪਾਉਣੀਆਂ ਸਟਾਰਟ ਕਰ ਸਕਦੇ ਹੋ। ਆਹ ਆਪਾਂ ਬੈਕ ਸਾਈਡ ਤੇ ਛੱਡ ਦਿੰਦੇ ਹਾਂ, ਪਰਲੇ ਪਾਸੇ ਆਪਾਂ ਪਾਉਣੀ। ਇਹ ਹਿਸਾਬ ਆਪਾਂ ਕਦੀ ਨਿਸ਼ਾਨੀ ਨਹੀਂ ਲਾਈ ਵੀ ਦੋ ਇੰਚ ਦੀ ਪਾਉਣੀ ਹੈ ਕਿ ਢਾਈ ਦੀ ਪਾਉਣੀ ਹੈ ਜਾਂ ਤਿੰਨ ਦੀ। ਇਹ ਸਿਰਫ ਆਪਾਂ ਐਂ ਹੀ ਦੇਖਦੇ ਹੁੰਦੇ ਹਾਂ। ਇੱਥੋਂ ਨਾ ਆਪਾਂ ਇੰਨਾ ਇੰਨਾ ਕੁ ਮਾਰਜਨ ਛੱਡ ਲੈਂਦੇ ਹੁੰਦੇ ਹਾਂ, ਇੰਚ ਇੰਚ ਡੇਢ ਦਾ ਇੱਥੋਂ। ਬਸ ਇੱਥੇ ਆਪਾਂ ਨਿਸ਼ਾਨੀ ਲਾਉਣੀ ਹੈ। ਬਾਕੀ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਜੇ ਆਪਾਂ ਭਾਰੀ ਸਲਵਾਰ ਬਣਾਉਣੀ ਹੈ, ਜੇ ਆਪਾਂ ਭਾਰੀ ਸਲਵਾਰ ਬਣਾਉਣੀ ਹੈ ਤੇ ਫਿਰ ਆਪਾਂ ਇਹਦੇ ਤੋਂ ਜਿਹੜਾ ਥੋੜ੍ਹਾ ਜਿਹਾ ਵੱਧ ਲੈ ਲਈਦਾ ਇਸ ਤਰ੍ਹਾਂ ਕਰਕੇ ਕੱਪੜਾ ਅੰਦਾਜ਼ੇ ਦੇ ਨਾਲ। ਜੇ ਮੀਡੀਅਮ ਬਣਾਉਣੀ ਹੈ ਤਾਂ ਇਹ ਥੋੜ੍ਹਾ ਜਿਹਾ ਹੋਰ ਵੀ ਘੱਟ ਕਰ ਲਈਦਾ। ਜੇ ਮੈਂ ਇੱਥੋਂ ਫੜ ਕੇ ਇਸ ਤਰ੍ਹਾਂ ਪਾ ਲੈਂਦੀ ਹਾਂ ਚੋਣ, ਜੇ ਮੀਡੀਅਮ ਜਿਹੀ ਸਲਵਾਰ। ਜੇ ਚਲੋ ਹੈ ਹੀ ਸਲਵਾਰ ਸਟੇਟ, ਫਿਰ ਤਾਂ ਪੈਣੀਆਂ ਚਾਰ ਪੰਜ ਹੁੰਦੀਆਂ ਨੇ। ਆਹ ਜਿਹੜਾ ਨੀਚੇ ਵਾਲੀ ਚੋਣ ਹੁੰਦੀ ਹੈ ਨਾ, ਤੁਸੀਂ ਇਹਨੂੰ ਇੱਧਰਲੀ ਸਾਈਡ ਨੂੰ ਮਾੜੀ ਜਿਹੀ ਖਿੱਚ ਲਿਆ ਕਰੋ, ਕਿਉਂਕਿ ਇਹ ਸਿਲਾਈ ਚੋਂ ਬਾਹਰ ਨਾ ਨਿਕਲੇ। ਇਸ ਤਰ੍ਹਾਂ ਹੀ ਆਪਾਂ ਨਾ ਉਸ ਟੱਕ ਤੱਕ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਸੀ ਲਾ ਕੇ, ਉਹਦੇ ਤੱਕ ਇੱਦਾਂ ਹੀ ਚੋਣਾਂ ਪਾਉਂਦੇ ਲਿਜਾਣਾ। ਚੋਣਾਂ ਆਪਣੀਆਂ ਮੈਂ ਤਾਂ ਸਾਢੇ ਸੱਤ ਤੋਂ ਲੈ ਕੇ ਪੌਣੇ ਅੱਠ ਦੇ ਵਿੱਚ ਵਿੱਚ ਹੀ ਪਾਉਣੀ ਹੁੰਦੀ ਹਾਂ, ਕਦੇ ਵੱਧ ਘੱਟ ਨਹੀਂ ਜ਼ਿਆਦੀਆਂ ਪਾਈਆਂ ਵੀ। ਸਾਢੇ ਅੱਠ ਜਾਂ ਨੌ ਇੰਚ ਦੇ ਵਿੱਚ ਕਦੇ ਨਹੀਂ ਪਾਈਆਂ। ਜੇ ਕੋਈ ਭਾਰੀ ਬੰਦਾ ਹੈ ਵੀ ਭਾਰੀ ਲੇਡੀਜ਼, ਤੇ ਫਿਰ ਆਪਾਂ ਸਾਢੇ ਅੱਠ ਦੇ ਵਿੱਚ ਵਿੱਚ ਪਾ ਲੈਂਦੇ ਹਾਂ। ਇੱਕ ਬਸ ਇਸ ਤਰ੍ਹਾਂ ਆਹ ਜਿਹੜੀਆਂ ਸਿਉਣਾ ਹੁੰਦੀਆਂ ਨੇ, ਇਹਨਾਂ ਨੂੰ ਕਦੇ ਤੁਸੀਂ ਇੰਜ ਚੱਕ ਕੇ ਇਹ ਇੰਜ ਚੱਕ ਕੇ ਉੱਤੇ ਨਹੀਂ ਰੱਖਣਾ, ਇਹਨਾਂ ਨੂੰ ਇਹਨੂੰ ਵਿੱਚ ਹੀ ਲੈ ਕੇ ਆਉਣਾ ਹੁੰਦਾ। ਜੇ ਆਪਣਾ ਜਿਹੜਾ ਆਪਣਾ ਹੁੰਦਾ ਪੌਂਚੇ ਦੀ ਤਰੀਚ ਵਾਲਾ, ਉਹਦੇ ਤੇ ਆਪਾਂ ਟੱਕ ਪਹਿਲਾਂ ਵੀ ਲਾ ਸਕਦੇ ਤੁਸੀਂ। ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਨਾ ਵਿੱਚ ਹੀ ਕਵਰ ਕਰਨਾ ਹੁੰਦਾ ਇਹ ਵਾਲੀ ਸਿਲਾਈ ਨੂੰ, ਇਹਨੂੰ ਕਦੇ ਉੱਤੇ ਨਾ ਲੈ ਕੇ ਆਓ। ਹੁਣ ਭਾਵੇਂ ਇਹ ਜਿਹੜੀ ਆਪਣੀ ਹੈਗੀ ਹੈ ਤਰੀਜ ਵਾਲੀ ਨਿਸ਼ਾਨੀ, ਇਹ ਇਹਨੂੰ ਭਾਵੇਂ ਵੱਡੀ ਪਵੇ ਭਾਵੇਂ ਪਵੇ ਛੋਟੀ, ਇਹਨੂੰ ਆਪਾਂ ਉੱਤੇ ਹੀ ਪਾਉਣਾ, ਇਹਨੂੰ ਹੇਠਲੇ ਪਾਸੇ ਨਹੀਂ ਰੱਖਣਾ, ਉੱਤੇ ਹੀ ਰੱਖਣਾ, ਇਸ ਗੱਲ ਦਾ ਖਿਆਲ ਰੱਖਣਾ।
ਇਹ ਬਸ ਆਪਾਂ ਇੰਨੀਆਂ ਸਿਲਾਈ ਚੋਣਾਂ ਪਾ ਲਈਆਂ ਨੇ ਤੇ ਹੁਣ ਆਪਾਂ ਇਹਦੀ ਮਿਣਤੀ ਕਰ ਲਾਂਗੇ, ਠੀਕ ਹੈ ਜੀ। ਲਓ ਜੀ, ਆਹ ਦੇਖੋ, ਇਹ ਆਪਣੀਆਂ ਸੱਤ ਇੰਚ ਦੇ ਵਿੱਚ ਆਪਣੀਆਂ ਚੋਣਾਂ ਪੈ ਗਈਆਂ ਨੇ, ਠੀਕ ਹੈ। ਇਹ ਆਪਣੀ ਬੈਲਟ ਹੈਗੀ ਹੈ ਚੌਵੀ ਇੰਚ ਦੀ, ਚੌਵੀ ਇੰਚ ਦੀ ਬੈਲਟ ਹੈ ਤੇ ਬਾਰਾਂ ਇੰਚ ਆਹ ਵਾਲਾ ਆਪਣਾ ਹਨਾ ਅਗਲਾ ਹਿੱਸਾ ਰਹਿ ਗਿਆ ਤੇ ਬਾਰਾਂ ਹੀ ਆਪਣਾ ਪਿਛਲਾ ਰਹਿ ਗਿਆ। ਤੇ ਜਿਹੜੀ ਬੈਕ ਸਾਈਡ ਦੀ ਚੋਣ ਪੈਣੀ ਹੈ ਨਾ, ਇਹ ਆ ਦੇਖੋ, ਆਹ ਡੇਢ ਇੰਚ ਕੱਪੜਾ ਇਧਰਲੇ ਪਾਸੇ ਹੈ, ਡੇਢ ਇੰਚ ਇਧਰਲੇ ਪਾਸੇ ਹੈ। ਇਹ ਆਪਣੀ ਤਿੰਨ ਇੰਚ ਦੀ ਚੋਣ ਹੈ ਜਿਹੜੀ ਪੈ ਜਾਣੀ ਹੈ। ਵੀ ਚੋਣ ਆਪਣੀ ਚੋਣ ਤੇ ਆਪਣੀ ਪੈਣੀ ਹੈ ਦੋ ਇੰਚ ਦੀ, ਫਿਰ ਉਹ ਕੱਪੜਾ ਵਿੱਚ ਹੋ ਜਾਂਦਾ ਹੁੰਦਾ। ਇਸ ਤਰ੍ਹਾਂ ਹੀ ਮੈਂ ਤੁਹਾਨੂੰ ਦੱਸਦੀ ਹਾਂ ਚੋਣ ਪਾ ਕੇ। ਇਹ ਆਪਾਂ ਪਹਿਲਾਂ ਹੀ ਨਹੀਂ ਪਾਉਣੀ, ਇਧਰਲੇ ਪਾਸੇ ਦੀਆਂ ਆਪਾਂ ਚੋਣਾਂ ਪਾ ਲਈਆਂ, ਇਧਰਲੇ ਪਾਸੇ ਦੀਆਂ ਵੀ ਆਪਾਂ ਪਾ ਕੇ ਫਿਰ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਬੈਲਟ ਕਿਹੜੇ ਤਰੀਕੇ ਨਾਲ, ਬਿਲਕੁਲ ਈਜੀ ਤਰੀਕਾ ਹੈ, ਆਪਾਂ ਤੁਹਾਨੂੰ ਦੱਸਦੇ ਹਾਂ। ਇਧਰਲੀਆਂ ਵੀ ਇਸੇ ਤਰ੍ਹਾਂ ਹੀ ਆਪਾਂ ਇਧਰਲੀਆਂ ਚੋਣਾਂ ਪਾ ਲਈਆਂ, ਠੀਕ ਹੈ ਜੀ। ਆਪਾਂ ਚੋਣਾਂ ਇਧਰਲੀਆਂ ਵੀ ਰੈਡੀ ਕਰਕੇ ਫਿਰ ਮਿਲਦੇ ਹਾਂ। ਲਓ ਜੀ, ਇਸ ਤਰ੍ਹਾਂ ਕਰਕੇ ਤੁਸੀਂ ਇੱਥੋਂ ਫੜ ਕੇ ਤੇ ਇਸ ਤਰ੍ਹਾਂ ਤੁਸੀਂ ਧਰ ਲੈਣੀ ਆਪਣੀ ਸਲਵਾਰ, ਦੇਖੋ, ਤੇ ਇਹਦੇ ਨਾਲ ਮੇਚ ਕੇ ਹੀ ਆਪਾਂ ਬੈਲਟ ਧਰ ਲੈਣੀ ਹੈ। ਨਾਲ ਮੇਚ ਕੇ ਆਪਾਂ ਬੈਲਟ ਧਰ ਲਈ। ਆਪਣੀ ਇੰਨੀ ਜਿਹੜੀ ਬੈਲਟ ਛੋਟੀ ਹੈ ਇੱਧਰ, ਜਿਹਦੀਆਂ ਆਪਾਂ ਚੋਣਾਂ ਪਾਉਣੀਆਂ ਨੇ ਬੈਕ ਸਾਈਡ ਤੇ, ਇੰਨੀ ਬੈਲਟ, ਇਹ ਆਪਣੀ ਇੰਨੀ ਸਲਵਾਰ ਵੱਡੀ ਹੈ ਤੇ ਬੈਲਟ ਛੋਟੀ ਹੈ। ਬਸ ਹੁਣ ਆਪਾਂ ਨੂੰ ਕਿਸੇ ਗੱਲ ਦੀ ਚਿੰਤਾ ਨਹੀਂ, ਆਪਣੀ ਆਰਾਮ ਨਾਲ ਚੋਣਾਂ ਦੋ ਪੈ ਜਾਣੀਆਂ ਨੇ। ਤੇ ਹੁਣ ਆਪਾਂ ਸਲਵਾਰ ਦੀਆਂ ਬੈਲਟ ਜਿਹੜੀ ਹੈ ਜੜਦੇ ਹਾਂ, ਠੀਕ ਹੈ। ਆ ਜਾਓ ਮਸ਼ੀਨ ਤੇ। ਲਓ ਜੀ, ਇਹ ਆਪਾਂ ਚੋਣਾਂ ਵਾਲਾ ਪਾਸਾ ਇਸ ਤਰ੍ਹਾਂ ਰੱਖ ਲੈਣਾ ਨੀਚੇ, ਤੇ ਜਿਹੜੀ ਆਪਣੀ ਬੈਲਟ ਹੈ ਇਹਦਾ ਜਿਹੜਾ ਚਿੜੀ ਵਾਲਾ ਪਾਸਾ, ਜਿੱਧਰ ਆਪਾਂ ਚਿੜੀ ਬਣਾਈ ਹੈ, ਇਹ ਰੱਖ ਲੈਣਾ ਆਪਾਂ ਉੱਪਰ। ਬਿਲਕੁਲ ਸਿਲਾਈ ਦੇ ਨਾਲ ਸਿਲਾਈ ਮਿਲਾ ਕੇ ਅੱਧੇ ਇੰਚ ਦਾ ਮਾਰਜਨ ਰੱਖਦੇ ਆਪਾਂ ਸਿਲਾਈ ਲਾ ਲੈਣੀ। ਹੁਣ ਆਪਾਂ ਨਾ ਤਾਂ ਚੋਣਾਂ ਵਾਲਾ ਪਾਸਾ ਖਿੱਚਣਾ, ਨਾ ਉੱਪਰਲੀ ਬੈਲਟ ਖਿੱਚਣੀ ਹੈ। ਲਓ ਜੀ, ਆ ਦੇਖੋ, ਆਪਾਂ ਉੱਥੋਂ ਚੋਣਾਂ ਤੋਂ ਲੈ ਕੇ ਸਿਲਾਈ ਲਾ ਲਈ, ਆਪਣੀ ਬੈਲਟ ਹੁਣ ਟੁੱਟ ਗਈ ਸੀ ਮੋਟਰ ਵਾਲੀ, ਹੁਣ ਆਪਾਂ ਪੈਰਾਂ ਵਾਲੀ ਚੜਾਈ ਹੈ। ਤੇ ਆਹ ਦੇਖੋ, ਹੁਣ ਤੁਸੀਂ ਆਹ ਸਿਲਾਈ ਨਾਲ ਸਿਲਾਈ ਮਿਲਾ ਲੈਣੀ ਹੈ, ਇਹਦੀ ਬੈਲਟ ਦੀ ਸਿਲਾਈ ਦੇ ਨਾਲ ਤੁਸੀਂ ਇਹ ਸਿਲਾਈ ਮਿਲਾ ਲੈਣੀ ਹੈ ਤੇ ਇਹਨੂੰ ਇਸ ਤਰ੍ਹਾਂ ਪੂਰਾ ਕੱਪੜਾ ਕਰਕੇ ਬਾਕੀ ਦੀ ਆਪਾਂ ਆਹ ਵੇਖੋ ਚੋਣ ਪਾ ਲੈਣੀ।
ਤੇ ਹੁਣ ਆਪਾਂ ਇੱਧਰੋਂ ਮਿਲਾ ਲਾਂਗੇ। ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ ਜੀ, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਸਪੋਰਟ ਕਰਨ ਲਈ। ਹੁਣ ਆਪਾਂ ਇਸ ਬੈਲਟ ਇੱਧਰੋਂ ਬੈਲਟ ਵਾਲਾ ਪਾਸਾ ਨਾ ਜਿਹੜਾ ਇਹਦੇ ਨਾਲ ਮਿਲਾ ਲੈਣਾ ਇਸ ਤਰ੍ਹਾਂ, ਬਿਲਕੁਲ ਸੌਖਾ ਜਿਹਾ ਤਰੀਕਾ ਹੈ। ਆਪਾਂ ਬੈਲਟ ਨਾਲ ਮਿਲਾ ਲੈਣਾ, ਜਿਹੜਾ ਬਾਕੀ ਆਪਣਾ ਉਨਾ ਹੀ ਮਾਰਜਨ ਬਚਣਾ ਤੇ ਉਹਦੀ ਆਪਾਂ ਜਿਹੜੀ ਚੋਣ ਪਾ ਦੇਣੀ। ਨੀਚੇ ਚੋਣ ਪੈ ਗਈ। ਹੁਣ ਆਪਣਾ ਪੂਰਾ ਕੱਪੜਾ ਆਊਗਾ ਸਾਰਾ, ਕੋਈ ਜ਼ਿਆਦਾ ਔਖੀ ਗੱਲਬਾਤ ਨਹੀਂ। ਤੇ ਨਾ ਚਲੋ ਜ਼ਿਆਦਾ ਤੁਸੀਂ ਨਾ ਇਹ ਨਾ ਕਿਹਾ ਕਰੋ ਵੀ ਸਾਡਾ ਨਾਮ ਬੋਲ ਦਿਓ, ਸਾਡਾ ਨਾਮ ਬੋਲ ਦਿਓ, ਇਸ ਤਰ੍ਹਾਂ ਕੁਛ ਨਹੀਂ ਹੁੰਦਾ ਵੀ ਮਿਹਨਤ ਕਰਨੀ ਪੈਂਦੀ ਹੈ। ਤੁਸੀਂ ਰੈਗੂਲਰ ਰੋਜ਼ ਦੀ ਵੀਡੀਓ ਪਾਇਆ ਕਰੋ ਤੇ ਰੋਜ਼ ਇੱਕ ਦਿਨ ਤੁਹਾਨੂੰ ਕਾਮਯਾਬੀ ਮਿਲੂਗੀ। ਇਹ ਨਹੀਂ ਵੀ ਨਾਮ ਬੋਲਿਆ ਕੁਛ ਨਹੀਂ ਹੁੰਦਾ, ਇੱਕ ਵਾਰੀ ਅਗਲਾ ਆ ਜਾਂਦਾ ਵੀਡੀਓ ਤੇ, ਬਾਅਦ ਚ ਤਾਂ ਅਗਲੇ ਦੀ ਮਰਜ਼ੀ ਹੁੰਦੀ ਹੈ, ਆਪਾਂ ਕਿਸੇ ਨੂੰ ਧੱਕੇ ਨਾਲ ਨਹੀਂ ਲੈ ਕੇ ਆ ਸਕਦੇ। ਤੁਸੀਂ ਰੋਜ਼ ਦੀ ਵੀਡੀਓ ਪਾਇਆ ਕਰੋ, ਮਿਹਨਤ ਕਰਿਆ ਕਰੋ, ਕਿਉਂਕਿ ਕਈਆਂ ਦਾ ਸਾਲ ਸਾਲ ਤੋਂ ਵੀ ਉੱਪਰ ਲੰਘ ਜਾਂਦਾ ਟਾਈਮ। ਕੋਈ ਹੀ ਹੈ ਲੱਕੀ ਚੈਨਲ ਬਹੁਤ ਜ਼ਿਆਦਾ ਜਿਹੜਾ ਦੋ ਚਾਰ ਮਹੀਨਿਆਂ 'ਚ ਹੋ ਜੇ ਜਾਂ ਮਹੀਨੇ 'ਚ ਹੋ ਜੇ, ਬਾਕੀ ਛੇ ਸੱਤ ਮਹੀਨੇ ਤਾਂ ਸਭ ਨੂੰ ਲੱਗ ਹੀ ਜਾਂਦੇ ਨੇ। ਦੇਖੋ ਬਿਲਕੁਲ ਵੀ ਚੋਣਾਂ ਦੇ ਵਿੱਚ ਕੋਈ ਵੀ ਵਲ ਨਹੀਂ ਪਿਆ, ਆਪਣੇ ਬੈਲਟ ਲੱਗ ਕੇ ਤਿਆਰ ਹੈ ਬਿਲਕੁਲ। ਤੇ ਹੁਣ ਆਪਾਂ ਜਿਹੜੀ ਇਹਦੇ ਤੇ ਸਿਲਾਈ ਮਾਰਨੀ ਉਹ ਕਿੱਦਾਂ ਮਾਰਨੀ ਦੱਸਦੇ। ਮੈਂ ਹਮੇਸ਼ਾ ਇਹ ਵਾਲੀ ਸਿਲਾਈ ਨਾ ਬਿਲਕੁਲ ਕਿਨਾਰੇ ਦੇ ਉੱਤੇ ਨਹੀਂ ਮਾਰਦੀ, ਕਿਉਂਕਿ ਫਿਰ ਆਪਾਂ ਉਹ ਸਿਲਾਈ ਮਾਰਨ ਦਾ ਸਿਲਾਈ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਜਦੋਂ ਆਪਾਂ ਪੈਰ ਪੈਰ ਦੀ ਸਿਲਾਈ ਪੈਰ ਪੈਰ ਛੱਡ ਕੇ ਮਾਰਦੇ ਆ ਨਾ, ਫਿਰ ਆਪਾਂ ਨੂੰ ਇੰਟਰਲੋਕ ਕਰਾਉਣ ਦਾ ਨਹੀਂ, ਫਿਰ ਆਪਣੀਆਂ ਚੋਣਾਂ ਬਿਲਕੁਲ ਵੀ ਨਿਕਲਦੀਆਂ ਨਹੀਂ ਗੀਆਂ। ਨਾ ਇੰਟਰਲੋਕ ਹੋਵੇ ਤਾਂ ਵੀ ਕੋਈ ਚੱਕਰ ਨਹੀਂ। ਸਾਰੇ ਸੂਟ ਨੂੰ ਆਪਾਂ ਇਸੇ ਤਰ੍ਹਾਂ ਹੀ ਜਿੱਥੇ ਕਿਤੇ ਆਪਾਂ ਨੂੰ ਹੁੰਦਾ ਵੀ ਉੱਥੇ ਆਪਾਂ ਵੱਧ ਕੱਪੜਾ ਛੱਡ ਲੈਂਦੇ ਹਾਂ। ਦੇਖੋ ਇੰਨਾ ਕੱਪੜਾ ਛੱਡ, ਇੰਨਾ ਛੱਡ ਕੇ ਨਾ ਇੱਕ ਪੈਰ ਦਾ ਮਾਰਜਨ, ਫਿਰ ਤੁਸੀਂ ਇਹ ਸਿਲਾਈ ਲਾਇਆ ਕਰੋ। ਜਿਹੜੀਆਂ ਆਪਣੀਆਂ ਚੋਣਾਂ ਨੇ, ਆ ਦੇਖਿਓ ਇੱਧਰ ਦੇਖੋ, ਚੋਣਾਂ ਬਿਲਕੁਲ ਆਪਣੀਆਂ ਦੱਬ ਜਾਂਦੀਆਂ ਨੇ, ਕਿਨਾਰੇ ਤੇ ਸਿਲਾਈ ਵੱਜ ਜਾਂਦੀ ਹੈ ਇਧਰਲੀ ਸਾਈਡ ਤੋਂ। ਇੱਕੋ ਜਿਹਾ ਮਾਰਜਨ ਰੱਖਿਆ ਕਰੋ ਵੀ ਸਿਉਣ ਦੇ ਵਿੱਚ ਭੈੜਾ ਵੀ ਨਾ ਲੱਗੇ, ਕਿਤੇ ਬਰੀਕ ਜਿਹਾ ਕਰ ਲਿਆ, ਕਿਤੇ ਮੋਟਾ ਜਿਹਾ ਕਰਤਾ। ਤੇ ਆਹ ਵਾਲੇ ਕੱਪੜੇ ਨੂੰ ਜਿਹੜਾ ਇੱਧਰਲਾ ਹੁੰਦਾ ਨਾ ਵਿੱਚ, ਇਹਨੂੰ ਉੱਪਰ ਲਿਆਇਆ ਕਰੋ ਬੈਲਟ ਵਾਲੇ ਪਾਸੇ, ਕਿਉਂਕਿ ਇੱਧਰ ਹੀ ਸਿਲਾਈ ਲੱਗਣੀ, ਇੱਧਰ ਹੀ ਕੱਪੜਾ ਲੱਗਣਾ।
ਤੇ ਆਹ ਬੈਕ ਸਾਈਡ ਵਾਲੀਆਂ ਜਿਹੜੀਆਂ ਚੋਣਾਂ ਨੇ ਨਾ, ਇਹ ਤੁਸੀਂ ਇਸ ਤਰ੍ਹਾਂ ਅੰਦਰ ਨੂੰ ਮੂੰਹ ਕਰਕੇ ਵੀ ਪਾ ਸਕਦੇ ਹੋ ਤੇ ਬਾਹਰ ਨੂੰ ਮੂੰਹ ਕਰਕੇ ਵੀ ਪਾ ਸਕਦੇ ਹੋ, ਇਹਦਾ ਕੋਈ ਚੱਕਰ ਨਹੀਂ ਹੁੰਦਾ। ਬਾਕੀ ਜੇ ਤੁਸੀਂ ਕੋਈ ਸਵਾਲ ਪੁੱਛੋਗੇ ਤੇ ਆਪਾਂ ਜ਼ਰੂਰ ਉਹਦਾ ਜਵਾਬ ਵੀ ਦਿਆਂਗੇ। ਜੇ ਕੋਈ ਚੀਜ਼ ਬਣਾਉਣ ਨੂੰ ਕਹੋਗੇ ਹਨਾ, ਤੇ ਉਹ ਵੀ ਆਪਾਂ ਮੋਢਿਆਂ ਦੀ ਕਟਾਈ ਆਪਾਂ ਨੂੰ ਇੱਕ ਭੈਣ ਨੇ ਕਮੈਂਟ ਕਰਿਆ ਸੀ ਵੀ ਉਹਨਾਂ ਨੇ ਆਪਣਾ ਨਾਪ ਦੱਸਿਆ ਸੀ, ਆਪਾਂ ਜ਼ਰੂਰ ਦੱਸਾਂਗੇ ਉਹਨਾਂ ਨੂੰ। ਅਗਲੀ ਵੀਡੀਓ ਦੇ ਵਿੱਚ ਹੀ ਆਪਾਂ ਕਮੀਜ਼ ਦੇ ਨਾ ਮੋਢਿਆਂ ਦਾ ਨਾਪ ਫਿਰ ਦੱਸ ਦਾਂਗੇ ਉਹਨਾਂ ਨੂੰ, ਜੋ ਉਹਨਾਂ ਨੇ ਆਪਣਾ ਮੇਚਾ ਦੱਸਿਆ ਸੀ ਉਸ ਹਿਸਾਬ ਦੇ ਨਾਲ। ਧਾਗੇ ਵਗੈਰਾ ਜਿਹੜੇ ਨੇ ਤੁਸੀਂ ਨਾਲ ਦੀ ਨਾਲ ਹੀ ਕੱਟ ਦਿਆ ਕਰੋ, ਕਿਉਂਕਿ ਬਾਅਦ ਵਿੱਚ ਨਾ ਘੋਲ ਹੋ ਜਾਂਦੀ ਹੈ ਵੀ ਆਪਾਂ ਬਾਅਦ ਵਿੱਚ ਸੂਟ ਬਣਾਵਾਂਗੇ ਫਿਰ ਸਾਰੇ ਧਾਗੇ ਕੱਟ ਦਾਂਗੇ। ਧਾਗੇ ਜਿਹੜੇ ਨੇ ਨਾਲ ਦੀ ਨਾਲ ਹੀ ਕੱਟ ਕੇ ਸਫਾਈ ਵਾਲਾ ਕੰਮ ਕਰ ਲਿਆ ਕਰੋ। ਲਓ ਜੀ, ਆਪਾਂ ਇਸ ਤਰ੍ਹਾਂ ਬੈਲਟ ਲਾ ਕੇ ਚੋਣਾਂ ਪਾ ਕੇ ਬੈਕ ਸਾਈਡ ਦੀਆਂ ਵੀ ਚੋਣਾਂ ਪਾ ਤੀਆਂ ਤੇ ਆ ਵੀ ਪਾ ਲਈਆਂ ਨੇ ਆਪਾਂ। ਇਹ ਆਪਾਂ ਇੱਕ ਇੱਕ ਚੋਣ ਹੋਰ ਪਾਈ ਸੀ, ਸੱਤ ਸਾਢੇ ਸੱਤ ਸੱਤ ਇੰਚ ਦੇ ਵਿੱਚ ਦੋਨੇ ਪਾਸੇ ਦੀਆਂ ਆਪਣੀਆਂ ਪੈ ਗਈਆਂ ਨੇ ਤੇ ਚੌਵੀ ਇੰਚ ਆਪਣੀ ਬੈਲਟ ਲੱਗੀ ਹੈ। ਇਹ ਬੈਲਟ ਹੈ ਜਿਹੜੀ, ਇਹ ਆਪਦੇ ਨਾਪ ਦੇ ਹਿਸਾਬ ਨਾਲ ਹੀ ਹੁੰਦੀ ਹੈ, ਕਿਸੇ ਦੀ ਵੱਧ ਕਿਸੇ ਦੀ ਘੱਟ, ਆਪਣਾ ਹਿਸਾਬ ਲਾ ਲਈਦਾ ਮਿਣ ਕੇ, ਠੀਕ ਹੈ ਜੀ। ਤੇ।